ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਕਿਸਾਨ ਦੋਸਤੋ, ਫੋਨ ਆ ਰਹੇ ਸੀ ਕਿਸਾਨ ਭਰਾਵਾਂ ਦੇ ਵੀ ਪਨੀਰੀ ਦਾ ਸੀਡ ਜਿਹੜਾ ਅਗੇਤਾ ਲਾਉਣਾ ਭੇਂ ਦਈਏ ਤੇ ਕਿੱਦਾਂ ਭੇਈਏ, ਕਿਹੜੀਆਂ ਦਵਾਈਆਂ ਲਾਈਏ। ਸੋ ਗੱਲ ਕਰਦੇ ਆਉਣ ਵਾਲੇ 5-7 ਮਿੰਟ ਝੋਨੇ ਦੇ ਬੀਜ ਬਾਰੇ। ਸੋ ਕਿਸਾਨ ਦੋਸਤੋ, ਜਿਹੜੀਆਂ ਬਹੁਤੀਆਂ ਅਗੇਤੀਆਂ ਵੈਰਾਈਟੀਆਂ ਹੈ, PR 131, PR 132, PR 130, PR 121, ਇਹਦੇ ਵਿੱਚ ਸੁਪਰੀਮ 110 ਨੂੰ ਵੀ ਗਿਣ ਸਕਦੇ ਹਾਂ। ਇਹ ਸਾਰੀਆਂ ਜਿਹੜੀਆਂ ਵੈਰਾਈਟੀਆਂ ਨੀਅਰ ਅਬਾਊਟ 140 ਤੋਂ 145 ਦਿਨ ਦੀਆਂ। ਜੇ ਆਪਾਂ ਇਹਨਾਂ ਨੂੰ ਅੱਜ ਵੀ ਭੇਨੇ ਆ ਤੇ 15 ਨੂੰ ਲਾਉਨੇ ਆ, 15 ਦਿਨ ਆਪਾਂ ਨੂੰ ਇੱਧਰ ਮਿਲ ਗਏ, ਛੇਵੇਂ ਦੇ 30, ਸੱਤਵੇਂ ਦੇ 30, ਅੱਠਵੇਂ ਦੇ 30 ਤੇ ਨੌਵੇਂ ਦੇ 30। ਯਾਨੀ ਕਿ ਇਹ ਝੋਨਾ ਤੁਹਾਡਾ 15 ਤਰੀਕ ਦਾ ਜਿਹੜਾ ਸੀਡ ਤੁਸੀਂ ਪਾਣੀ ਲਾਉਣਾ ਭੇਣਾ ਹੈ, ਉਹਨਾਂ ਨੂੰ ਵੀ 10ਵੇਂ ਮਹੀਨੇ ਦੀ 5 ਤੋਂ 7 ਤਰੀਕ ਦੇ ਵਿੱਚ ਵਿੱਚ ਇਹ ਪੱਕਣਾ ਸ਼ੁਰੂ ਹੋ ਜਾਣਾ। ਜਿਹੜੀਆਂ ਲੰਮੀ ਉਮਰ ਵਾਲੀਆਂ ਵੈਰਾਈਟੀਆਂ, ਜਿਹੜੀਆਂ 145 ਦਿਨ ਦੇ ਲਾਗੇ ਬੰਨੇ ਲੈਂਦੀਆਂ, ਮੈਂ ਉਹਨਾਂ ਵੈਰਾਈਟੀਆਂ ਦੀ ਗੱਲ ਕਰਦੇ ਹਾਂ। ਤੇ ਜੇ ਆਪਾਂ ਚਾਹੁੰਦੇ ਹਾਂ ਵੀ ਸਾਡੀਆਂ ਇਹ ਸਾਰੀਆਂ ਵੈਰਾਈਟੀਆਂ ਸਰਕਾਰੀ ਬੋਲੀ ਪੈਣ, ਤੇ ਤੁਸੀਂ ਹਾਲੇ ਵੀ 4-5 ਦਿਨ ਪਨੀਰੀ ਭੇਣ ਦੇ ਵਿੱਚ ਪੇਸ਼ੈਂਸ ਰੱਖ ਸਕਦੇ ਜੇ, ਕਿਉਂਕਿ ਜੇ ਤੁਸੀਂ PR ਦੀਆਂ ਵੈਰਾਈਟੀਆਂ ਜਾਂ ਲੰਬੀ ਏਜ ਵਾਲੀਆਂ ਵੈਰਾਈਟੀਆਂ ਜ਼ੋਰ ਲਾ ਕੇ 22 ਦਿਨ 'ਚ ਤੇ ਤਿਆਰ ਇਹ ਨਹੀਂ ਹੋਣੀਆਂ, 27-28 ਦਿਨ ਦੇ ਵਿੱਚ, 31-32 ਦਿਨ ਤੱਕ ਤਿਆਰ ਕਰ ਲੈਂਦੇ ਜੇ, ਤੇ ਇਹਨਾਂ ਦਾ ਝਾੜ ਬਹੁਤ ਜ਼ਿਆਦਾ ਵਧੀਆ ਰਹਿਣ ਦੀ ਤੁਸੀਂ ਆਸ ਕਰ ਸਕਦੇ ਜੇ। ਜਿਸ ਤਰ੍ਹਾਂ ਇਹ ਲੰਮੀ ਉਮਰ ਵਾਲੀਆਂ ਵੈਰਾਈਟੀਆਂ, ਥੋੜ੍ਹੀ ਜਿਹੀ ਸ਼ਾਰਟ ਵੈਰਾਈਟੀਆਂ ਜਿਹਦੇ ਵਿੱਚ PR 126, ਦਬੰਗ 55 ਸਿਗਨਟ ਦਾ ਸੀਡ ਹੈ, ਰਾਜਾ 45, ਰਾਜਾ 77, ਇਹ ਥੋੜ੍ਹੀ ਉਮਰ ਵਾਲੀਆਂ ਵੈਰਾਈਟੀਆਂ। ਰਾਜਾ 88 ਪਹਿਲੀਆਂ ਸੈਟਲਮੈਂਟ 'ਚ ਆਉਂਦਾ, ਉਹ ਵੀ 145 ਦਿਨ ਰਹਿੰਦਾ। ਇਹਨਾਂ ਵੈਰਾਈਟੀਆਂ ਨੂੰ ਤੁਸੀਂ ਪੰਜਵੇਂ ਮਹੀਨੇ ਦੀ 23-24 ਤਰੀਕ ਤੋਂ ਬਾਅਦ 'ਚ ਭੇਜ ਸਕਦੇ ਜੇ। ਨਾਲ ਜੁੜਦੀਆਂ ਤੁਸੀਂ ਇਹਨਾਂ ਦੇ ਹਾਈਬ੍ਰਿਡ ਵੈਰਾਈਟੀਆਂ ਜਿਹੜੀਆਂ ਨੋਟੀਫਾਈਡ ਸੀ, 471, 7299, 28P, 28P 67, 7301, 7501, 7301 ਤੇ ਹੋਰ ਸ਼ਾਰਟ ਟਰਮ ਵੈਰਾਈਟੀ ਆ, ਮੂੰਗੀ ਮਾਂਹ ਵਾਲੇ ਕਿਸਾਨ ਜ਼ਿਮੀਂਦਾਰ ਵੇਟ ਕਰ ਸਕਦੇ ਆ ਹਾਲੇ। 75 ਤੁਸੀਂ 23-24 ਤਰੀਕ ਤੋਂ ਬਾਅਦ ਚ ਕਿਸੇ ਵੇਲੇ ਵੀ ਭੇਜ ਸਕਦੇ ਜੀ। ਹੁਣ ਇਹਨਾਂ ਨੂੰ ਆਪਾਂ ਬੀਜ ਸੋਧਣ ਦਾ ਤਰੀਕਾ ਮੇਨ ਵੀ ਆਪਾਂ ਬੀਜ ਸੋਧ ਕਿੱਦਾਂ ਕਰਨਾ ਹੈ। ਸਭ ਤੋਂ ਪਹਿਲਾਂ ਤੇ ਕਿਸਾਨ ਦੋਸਤੋ, ਜਿਹੜੀਆਂ ਮੈਂ ਤੁਹਾਨੂੰ PR ਦੀਆਂ ਵੈਰਾਈਟੀਆਂ ਦੱਸੀਆਂ ਹੈ, ਜਿਹਦੇ ਵਿੱਚ ਸੁਪਰੀਮ 110 ਹੋ ਗਿਆ, PR 131 ਹੋ ਗਈ, PR 132 ਹੋ ਗਈ, PR 130 ਹੋ ਗਈ, PR 122 ਹੋ ਗਈ, PR 128 ਹੋ ਗਈ, ਸਿਗਨਟ ਰਾਜਾ ਗੋਲਡ 88 ਹੋ ਗਿਆ, ਇਹਨਾਂ ਨੂੰ ਤੁਸੀਂ 17-18 ਤਰੀਕ ਤੋਂ ਵੀ ਭੇਂ ਦਿਓਗੇ ਤੇ ਕੋਈ ਗੱਲ ਨਹੀਂ, 20 ਵੀ ਆ ਜਾਏਗੀ ਤੇ ਕੋਈ ਗੱਲ ਨਹੀਂ, ਕਾਹਲੇ ਪੈਣ ਦੀ ਲੋੜ ਨਹੀਂ। ਭੇਣ ਵੇਲੇ ਕੀ ਕਰਨਾ ਹੈ? ਟੱਬ ਦੇ ਵਿੱਚ ਪਾਣੀ ਲੈਣਾ ਹੈ, ਜਿੰਨਾ ਕੁ ਤੁਸੀਂ ਬੀ ਭੇਣਾ ਉਹਦੀ ਤਰਤੀਬ ਅਨੁਸਾਰ। ਟੱਬ ਦੇ ਵਿੱਚ ਪਾਣੀ ਲੈ ਕੇ ਉਹਦੇ ਵਿੱਚ ਇੱਕ ਟੀਕਾ ਤੁਸੀਂ ਸਟੈਪਰੋਸਾਈਕਲਿਨ ਦਾ 20 ਕਿਲੋ ਸੀਡ ਦੇ ਮਗਰ ਘੋਲ ਲੈਣਾ ਹੈ। ਉਹਨੂੰ ਘੋਲ ਕੇ ਉਸੇ ਬੀਜ ਦੇ ਵਿੱਚ ਕਾਰਬੋਡਾਇਜ਼ਮ ਲਿਕੁਇਡ ਤੁਹਾਨੂੰ ਮਾਰਕੀਟ ਦੇ ਵਿੱਚੋਂ ਹਰੇਕ ਦੁਕਾਨਦਾਰ ਭਰਾ ਕੋਲ ਮਿਲ ਜੇਗਾ, ਤੇ ਥਾਇਆਮਥੌਕਸਮ FS, FS ਜਿਹੜਾ ਹੁੰਦਾ ਹੈ, ਹੁੰਦਾ ਹੀ ਸੀਡ ਟਰੀਟਮੈਂਟ ਲਈ ਹੈ। ਉਹ ਦੋਵੇਂ ਚੀਜ਼ਾਂ, ਕਾਰਬੋਡਾਇਜ਼ਮ ਲਿਕੁਇਡ ਤੇ ਥਾਇਆਮਥੌਕਸਮ FS, 2 ml ਪਰ ਲੀਟਰ ਆਫ ਵਾਟਰ ਦੇ ਹਿਸਾਬ ਨਾਲ ਤੁਸੀਂ ਜੇ 20 ਲੀਟਰ ਪਾਣੀ ਪਾਇਆ ਤੇ ਉਹਦੇ ਵਿੱਚ ਘੋਲ ਲਓ ਉਹਨੂੰ 40-40 ml। ਜਾਂ ਤੁਸੀਂ ਦੂਸਰਾ ਤਰੀਕਾ ਵੀ ਸੀਡ ਜੇ ਤੁਸੀਂ 20 ਕਿਲੋ ਬੀ ਭੇਣਾ ਹੈ ਤੇ 40 ml ਦੋ ਟੀਕੇ, 40 ml ਥਾਇਆਮਥੌਕਸਮ FS ਤੇ 40 ml ਹੀ ਕਾਰਬੋਡਾਇਜ਼ਮ ਲਿਕੁਇਡ ਜਾਂ ਕਾਰਬੋਡਾਇਜ਼ਮ ਪਾਊਡਰ ਬੇਸ, ਯਾਨੀ ਕਿ 2 ਗ੍ਰਾਮ ਪਰ kg seed ਨੂੰ ਭੇਣ ਵੇਲੇ ਆਪਾਂ ਟਰੀਟ ਕਰ ਸਕਦੇ ਹਾਂ। ਕੋਈ ਜ਼ਿਮੀਂਦਾਰ 12 ਤੋਂ 18 ਘੰਟੇ ਸੀਡ ਭੇਂਦਾ ਹੈ, ਕੋਈ ਜ਼ਿਮੀਂਦਾਰ 24 ਤੋਂ 36 ਘੰਟੇ ਸੀਡ ਭੇਂਦਾ। ਹਰੇਕ ਏਰੀਏ ਦਾ, ਹਰੇਕ ਇਲਾਕੇ ਦਾ ਅਲੱਗ-ਅਲੱਗ ਟ੍ਰੈਂਡ ਹੈ ਪਨੀਰੀ ਬੀਜਣ ਦਾ। ਕਈ ਜ਼ਿਮੀਂਦਾਰ 12-15 ਘੰਟੇ ਭੇਂ ਕੇ, ਪਾਣੀ ਦੇ ਕੇ, ਥੋੜ੍ਹਾ ਖੰਗਾਲ ਕੇ, ਫੱਟੀ ਫੇਰ ਕੇ, ਛਾਪਾ ਫੇਰ ਕੇ ਸੀਡ ਦਾ ਛੱਟਾ ਕਰ ਦਿੰਦੇ ਆ। ਕਈ ਜ਼ਿਮੀਂਦਾਰ ਛੋਟੇ-ਛੋਟੇ ਸੀਡ ਨੂੰ ਨੱਕੂ ਮਰਾ ਕੇ, ਪੁੰਗਾਰਾ ਮਰਾ ਕੇ ਫਿਰ ਸੀਡ ਨੂੰ ਆਪਣੇ ਖੇਤ 'ਚ ਲੈ ਕੇ ਜਾਂਦੇ ਆ। ਕਈ ਸੁੱਕੇ ਦੇ ਵਿੱਚ ਛੱਟਾ ਮਾਰ ਕੇ, ਤੰਗਲੀ ਫੇਰ ਕੇ ਪਾਣੀ ਲਾਉਂਦੇ ਆ, ਕਈ ਪਾਣੀ ਦੇ ਕੇ, ਖੰਗਾਲ ਕੇ, ਗੰਗਲਾ ਕਰਕੇ ਪਾਣੀ ਨੂੰ ਛੱਟਾ ਦੇ ਦਿੰਦੇ ਆ। ਕਿਸਾਨ ਭਰਾਵੋ, ਜਿਹੜੇ ਬੀਜ ਨੇ ਪੁੰਗਾਰਾ ਨਹੀਂ ਲਿਆ, ਉਹਨੂੰ ਤੁਸੀਂ ਪਾਣੀ 'ਚ ਛੱਟਾ ਮਾਰੋ, ਚਾਹੇ ਸਵੇਰੇ ਅਰਲੀ ਮਾਰਨਿੰਗ ਸੁੱਕੀ ਮਿੱਟੀ ਦੇ ਵਿੱਚ ਛੱਟਾ ਮਾਰੋ। ਦਿਨ ਵੇਲੇ 11-12 ਵਜੇ ਤੋਂ ਬਾਅਦ 'ਚ ਤੁਸੀਂ ਕਹੋ ਵੀ ਨੱਕੂ ਵੱਜੇ ਵਾਲੇ ਬੀਜ ਨੂੰ ਸੁੱਕੀ ਮਿੱਟੀ ਦੇ ਵਿੱਚ ਛੱਟਾ ਮਾਰ ਕੇ, ਪਨੀਰੀ ਮਾਰ ਕੇ, ਤੰਗਲੀ ਮਾਰ ਕੇ ਫਿਰ ਪਾਣੀ ਲਾਈਏ ਤੇ ਉਹ ਨੱਕੂ ਜਿਹੜੇ ਆ ਬਰਨ ਹੋ ਜਾਂਦੇ ਆ ਤੇ ਸਾਡਾ ਸੀਡ ਰੇਟ ਜਿਹੜਾ ਵਾ, ਉਹ ਜਰਮੀਨੇਸ਼ਨ ਰੇਟ ਉਹਦਾ ਘਟ ਜਾਂਦਾ ਹੈ, ਯਾਨੀ ਕਿ ਉਹ ਘੱਟ ਜੰਮਦਾ ਹੈ। ਜੇ ਤੁਸੀਂ ਫਾਰ ਐਗਜ਼ਾਮਪਲ 100 ਦਾਣਾ ਉੱਗਣਾ ਤੇ ਉਹ 50-55 ਦਾਣੇ ਉੱਗਦੇ ਆ, ਕਿਉਂਕਿ ਉਸ ਵੇਲੇ ਹੀਟ ਬੜੀ ਹੁੰਦੀ ਹੈ। ਜਿਨ੍ਹਾਂ ਨੇ ਨੱਕੂ ਮਰਾ ਕੇ ਬੀਜਣਾ, ਉਹ ਤੇ ਅਰਲੀ ਮਾਰਨਿੰਗ ਹੀ ਬੀਜਣ, ਤੇ ਜੇ ਤੁਸੀਂ ਪਾਣੀ ਦੇ ਕੇ ਆਪਣੇ ਖੇਤ ਦੇ ਵਿੱਚ, ਕਿਆਰੀ ਦੇ ਵਿੱਚ, ਪਨੀਰੀ ਵਾਲੀ ਜਗ੍ਹਾ ਦੇ ਵਿੱਚ ਪਾਣੀ ਲਾ ਕੇ, ਉਹਨੂੰ ਖੰਗਾਲ ਕੇ, ਪੁੰਗਰਿਆ ਜਾਂ ਪੁੰਗਰਨ ਤੋਂ ਪਹਿਲਾਂ ਸੀਡ ਦਾ ਛੱਟਾ ਮਾਰਨਾ, ਉਹਦਾ ਤੁਹਾਡਾ ਟਾਈਮ ਤੁਹਾਡੀ ਜਿਹੜੀ ਬਿਜਲੀ ਦੀ ਲਾਈਨ ਹੈ, ਬੱਤੀ ਮੋਟਰ ਤੇ ਕਿੰਨੇ ਵਜੇ, ਉਹਦੇ ਹਿਸਾਬ ਨਾਲ ਤੁਸੀਂ ਤੈਅ ਕਰ ਸਕਦੇ ਜੇ। ਨੱਕੂ ਵੱਜੇ ਸੀਡ ਨੂੰ ਤੁਸੀਂ 10 ਵਜੇ ਤੋਂ ਬਾਅਦ 'ਚ ਖੇਤ ਦੇ ਵਿੱਚ ਸੁੱਟ ਕੇ ਤੰਗਲੀ ਮਾਰ ਕੇ ਬੀਜ ਨਹੀਂ ਸਕਦੇ, ਤੁਹਾਡੇ ਬੀਜ ਦੀ ਜਰਮੀਨੇਸ਼ਨ ਘੱਟ ਆਊਗੀ। ਜਿਹੜੀ ਵੀ ਵੈਰਾਈਟੀ ਤੁਸੀਂ ਬੀਜਣੀ ਹੈ, ਸਭ ਤੋਂ ਪਹਿਲਾਂ ਤਾਂ ਇਹ ਤੈਅ ਕਰ ਲਿਓ ਵੀ ਤੁਸੀਂ ਕਿਹੜੇ ਏਰੀਏ ਤੋਂ ਜੇ, ਕਿਹੜੀ ਤੁਹਾਡੀ ਮੰਡੀ ਆ ਤੇ ਪਿਛਲੇ ਸਾਲ ਉਸ ਮੰਡੀ ਦੇ ਵਿੱਚ ਸਰਕਾਰੀ ਖਰੀਦ ਕਦੋਂ ਆਈ ਸੀ, ਕਿਉਂਕਿ ਪੇਂਡੂ ਮੰਡੀਆਂ ਦੇ ਵਿੱਚ 10 ਤੋਂ 15 ਤਰੀਕ ਦੇ ਵਿੱਚ ਵਿੱਚ ਸਰਕਾਰੀ ਬਾਰਦਾਨਾ ਆਉਂਦਾ, ਜਦੋਂ ਢੇਰੀਆਂ ਭਰਨੀਆਂ ਸ਼ੁਰੂ ਹੁੰਦੀਆਂ, ਤੇ ਉਹ ਤੋਂ ਪਹਿਲਾਂ ਤੇ ਮਤਲਬ ਸਰਕਾਰੀ ਬਾਰਦਾਨੇ ਨਹੀਂ ਆਉਂਦੇ, ਬੜੇ ਰੌਲੇ ਰੱਪੇ, 1 ਤਰੀਕ ਨੂੰ ਬੋਲੀ ਆਉਂਦੀ ਆ, ਫਿਰ ਆੜ੍ਹਤੀਆਂ ਦੀ ਹੜਤਾਲ ਹੁੰਦੀ ਆ, ਕਈ ਕੁਛ ਹੁੰਦਾ। ਸੋ ਸਾਰੀਆਂ ਡੇਟਾਂ ਮਨ 'ਚ ਲਿਆ ਕੇ ਵੀ ਇੰਨੀ ਕੁ ਤਰੀਕ ਨੂੰ ਅਸੀਂ ਮੰਡੀ ਜਾਵਾਂਗੇ ਤੇ ਸਾਡਾ ਝੋਨਾ ਸਰਕਾਰੀ ਬੋਲੀ ਪੈ ਜੇ, ਲੰਮੀਆਂ ਵੈਰਾਈਟੀਆਂ। ਜੇ ਤੁਸੀਂ ਇਹਨਾਂ ਵੈਰਾਈਟੀਆਂ ਨੂੰ ਅਰਲੀ ਦੇ ਵਿੱਚ, ਫਾਰ ਐਗਜ਼ਾਮਪਲ, ਤੁਸੀਂ 145 ਦਿਨ ਵਾਲੀ ਵੈਰਾਈਟੀ ਨੂੰ ਅੱਜ ਭੇਂ ਲੈਂਦੇ ਜੇ, ਅੱਜ ਤਰੀਕ ਹੈਗੀ ਆ 13, ਤੁਹਾਡੇ 15 ਦਿਨ ਇੱਧਰੋਂ ਰਹਿ ਗਏ, ਮਗਰ ਰਹਿ ਗਏ 30 ਦਿਨ, ਦੋ ਹੋਰ ਕੱਢ ਦਿਓ, 128 ਦਿਨ, ਠੀਕ ਹੈ ਜੀ। 145 ਦੇ ਵਿੱਚੋਂ ਛੇਵੇਂ ਦੇ ਵੀ ਚਲ ਗਏ, ਸੱਤਵੇਂ ਦੇ ਵੀ ਚਲ ਗਏ, ਅੱਠਵੇਂ ਦੇ ਵੀ ਚਲ ਗਏ, ਨੌਵੇਂ ਦੇ ਵੀ ਚਲ ਗਏ, ਤੇ ਉਹਨੇ ਤੁਹਾਡਾ ਪਹਿਲੇ ਹਫ਼ਤੇ ਪੱਕਣ ਦੀ ਕੋਸ਼ਿਸ਼ ਕਰਨਾ ਵਾ। ਜਿਹੜੀ ਲੰਮੀ ਉਮਰ ਦੀ ਵੈਰਾਈਟੀ ਹੈ, ਮੰਨ ਲਓ 2, 3 ਨੂੰ, 4 ਨੂੰ, 5 ਨੂੰ ਉਹਨੇ ਪੱਕ ਜਾਣਾ ਤੁਹਾਡੇ ਖੇਤ ਦੇ ਵਿੱਚ। ਸੋ ਕਿਸਾਨ ਦੋਸਤੋ, ਉਦੋਂ ਸਰਕਾਰੀ ਬੋਲੀ ਦੇ ਵਿੱਚ ਤੁਹਾਡਾ ਝੋਨਾ ਨਹੀਂ ਪਏਗਾ, ਕਿਉਂਕਿ ਸਰਕਾਰੀ ਬੋਲੀ ਕੋਈ FCI ਦਾ ਅਫਸਰ, ਕੋਈ ਵੀ ਮੰਡੀ ਦੇ ਵਿੱਚ ਜਿਹੜੇ ਬੋਲੀ ਲਾਉਣ ਆਉਂਦੇ ਨੇ RO, ਉਹ ਆਏ ਨਹੀਂ ਹੁੰਦੇ, ਬੋਲੀ ਲੱਗਦੀ ਨਹੀਂ, ਤੁਹਾਨੂੰ 4-4, 3-3 ਦਿਨ ਬਹਿਣਾ ਪੈਣਾ ਜਾਂ ਤੁਸੀਂ ਆਪਣਾ ਝੋਨਾ ਟਰਾਲਿਆਂ 'ਚ ਰੱਖ ਕੇ ਲੇਟ ਖੜੋਗੇ। ਹੁਣ ਵਾਰੀ ਆ ਗਈ ਜਿਹੜੀ ਥੋੜ੍ਹੇ ਘੱਟ ਦਿਨਾਂ ਦੀਆਂ ਵੈਰਾਈਟੀਆਂ, ਜਿਹੜੀਆਂ ਐਵਰੇਜ 30 ਕੁ ਦਿਨ ਦੀਆਂ ਵੈਰਾਈਟੀਆਂ, ਜਿਹਦੇ ਵਿੱਚ PR 126 ਆ ਜਾਣੀ ਆ, ਰਾਜਾ 77, ਰਾਜਾ 45 ਆ ਜਾਣਾ, ਹਾਈਬ੍ਰਿਡ ਦੇ ਵਿੱਚ 7299, 7301 ਆ ਜਾਣਾ, 7501 10 ਦਿਨ ਵੱਧ ਲੈਂਦਾ। ਹਾਂ, ਹਾਈਬ੍ਰਿਡ ਦੇ ਸੰਦਰਭ ਦੇ ਵਿੱਚ ਵੀ ਕਿਸਾਨ ਦੋਸਤੋ, ਚਾਹੇ ਕਿ ਜ਼ਿਮੀਂਦਾਰ ਭਰਾਵਾਂ ਨੇ ਹਰਿਆਣੇ ਤੋਂ ਬਹੁਤ ਸਾਰਾ ਬੀਜ ਪਰਚੇਜ਼ ਕਰਕੇ ਲੈ ਆਂਦਾ ਜਾਂ ਆਪਣੇ ਸੋਰਸਾਂ ਰਾਹੀਂ ਸੀਡ ਪੈਦਾ ਕਰ ਲਿਆ ਹੈ, ਅੱਜ ਵੀ ਹਾਈ ਕੋਰਟ ਦੇ ਵਿੱਚ ਹਾਈਬ੍ਰਿਡ ਸੀਡ ਦੀ ਜਿਹੜੀ ਪੰਜਾਬ ਗੌਰਮੈਂਟ ਨੇ ਬੈਨ ਲਾਇਆ, ਉਹਦੀ ਤਰੀਕ ਸੀ। ਹੁਣ ਉਹ ਹੁਕਮ ਦੀ ਤਰੀਕ ਜਿਹਨੂੰ ਆਪਾਂ ਕਹਿ ਦਿੰਦੇ ਆ ਜਾਂ ਫੈਸਲੇ ਦੀ ਤਰੀਕ 19 ਪੈ ਗਈ ਹੈ, ਯਾਨੀ ਕਿ ਅਗਲੇ ਸੋਮਵਾਰ ਨੂੰ ਇਹਦੇ ਉੱਤੇ ਸਟੇ ਦਾ ਫੈਸਲਾ ਆ ਜਾਏਗਾ। ਸੋ ਕਿਸਾਨ ਭਰਾਓ, ਕੁਝ ਆਫ the record ਕਿਸਾਨ ਭਰਾਵਾਂ ਨਾਲ ਵੀ ਗੱਲ ਹੋਈ ਹੈ ਵੀ ਤੁਸੀਂ ਬੀਜ ਤੇ ਲੈ ਆਂਦਾ, ਲਾ ਵੀ ਲਓਗੇ ਤੇ ਜੇ ਮੰਡੀ ਦੇ ਵਿੱਚ ਨਾ ਵਿਕਿਆ ਤੇ ਕਹਿੰਦੇ ਕੋਈ ਗੱਲ ਨਹੀਂ, 100 ਰੁਪਈਆ ਲੱਗਦਾ ਵਾ, ਕਰਨਾਲ ਭਰ ਕੇ ਲੈ ਜਾਵਾਂਗੇ, ਹਰਿਆਣੇ ਲੈ ਜਾਵਾਂਗੇ, ਉੱਥੇ ਜਾ ਕੇ ਵੇਚ ਦਾਂਗੇ, ਕੋਈ ਗੱਲ ਨਹੀਂ, ਇਹ ਨਿਕਲਦਾ ਜ਼ਿਆਦਾ ਵਾ, 15 ਤੋਂ 20 ਹਜ਼ਾਰ ਰੁਪਈਆ ਸਾਨੂੰ ਦੂਜੀਆਂ ਵੈਰਾਈਟੀਆਂ ਨਾਲੋਂ ਜ਼ਿਆਦਾ ਵਟਾਉਂਦਾ ਵਾ, ਅਸੀਂ ਤੇ ਲਾਵਾਂਗੇ। ਹੁਣ ਤੀਸਰਾ ਮਸਲਾ ਇਹ ਆ ਵੀ ਜਿਹੜੇ ਮੂੰਗੀ ਵਾਲੇ ਕਿਸਾਨ ਆ, ਮਾਵਾਂ ਵਾਲੇ ਕਿਸਾਨ ਆ, ਮੱਕੀ ਵਾਲੇ ਕਿਸਾਨ ਆ, ਜਾਂ ਜਿਨ੍ਹਾਂ ਨੇ ਸਾਈਲੇਜ ਵਾਲੀ ਮੱਕੀ ਕਣਕ ਵੱਢ ਕੇ ਲਾਈ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਪੇਸ਼ੈਂਸ ਦੀ ਲੋੜ ਆ। ਉਹ ਅਰਲੀ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਝੋਨੇ ਦਾ ਸੀਡ ਨਾ ਭੇਣ, ਪਨੀਰੀ ਨਾ ਲਾਉਣ, ਹਾਲੇ ਬਹੁਤ ਜ਼ਿਆਦਾ ਅਗੇਤਾ ਵਾ। ਜਿਨ੍ਹਾਂ ਕਿਸਾਨ ਭਰਾਵਾਂ ਨੇ ਅੱਜ ਤੋਂ ਪਿਛਲੇ ਸਾਲ, ਅੱਜ ਤੋਂ ਨਹੀਂ, ਪਿਛਲੇ ਸਾਲ 20 ਤਰੀਕ ਲਾਗੇ ਪਨੀਰੀਆਂ ਬੀਜੀਆਂ ਸੀ ਤੇ ਪਨੀਰੀਆਂ ਉਹਨਾਂ ਐਫਰਟਸ ਕਰਕੇ 25-28 ਦਿਨ 'ਚ ਤਿਆਰ ਕਰ ਲਈਆਂ ਸੀ। 15 ਤਰੀਕ ਨੂੰ ਝੋਨਾ ਲਾਉਣਾ ਸ਼ੁਰੂ ਕੀਤਾ ਸੀ ਤੇ 10ਵੇਂ ਮਹੀਨੇ ਦੀ 15 ਤੋਂ ਲੈ ਕੇ 20-22 ਤਰੀਕ ਤੱਕ ਜਿਨ੍ਹਾਂ ਕੋਲ 100-100, 125-125 ਕਿੱਲਾ ਘਰ ਦਾ ਝੋਨਾ ਸੀ, ਉਹ 20-22 ਤਰੀਕ ਤੱਕ ਵਿਹਲੇ ਹੋ ਗਏ ਸੀ। ਜਿਹੜਾ ਝੋਨਾ ਮੇਰੀ ਹੁਣੇ 2 ਮਿੰਟ ਪਹਿਲਾਂ ਮੇਰੇ ਸਤਿਕਾਰਯੋਗ ਵੀਰ ਜੀ, ਰੁਪਿੰਦਰ ਵੀਰ ਜੀ ਰੂਪੀ ਭੁੱਲਰ ਹੈਬਤਪੁਰ ਨਾਲ ਗੱਲ ਹੋਣ ਡਈ ਸੀ, ਉਹ ਕਹਿੰਦੇ ਜਿਹੜਾ ਝੋਨਾ ਮੈਂ 22 ਤਰੀਕ ਨੂੰ ਵੱਢਿਆ ਸੀ, ਉਹਦਾ 13 ਮੋਇਸਚਰ ਸੀ। ਯਾਨੀ ਕਿ ਅਸੀਂ ਝੋਨਾ ਵੱਢਦੇ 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 ਲੇਟ ਹੋ ਗਏ। ਜਦੋਂ ਤੱਕ ਉਹਨਾਂ ਖੇਤਾਂ ਤੱਕ ਪਹੁੰਚੇ ਤੇ ਉਹਨਾਂ ਦਾ ਮੋਇਸਚਰ ਬਹੁਤ ਜ਼ਿਆਦਾ ਲੋ ਚੱਲ ਗਿਆ ਸੀ ਤੇ ਐਵਰੇਜ ਉਹ ਝੋਨਾ 29-30 ਕੁਇੰਟਲ ਮੇਰਾ ਨਿਕਲਿਆ ਸੀ। ਸੋ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ, ਆਪਣਾ ਬੀਜ ਸੋਧ ਕੇ, ਪੈਲੀ ਨੂੰ ਪੂਰੀ ਤਰ੍ਹਾਂ ਬਣਾ ਕੇ, ਜਿੱਥੇ ਤੁਸੀਂ ਪਨੀਰੀ ਬੀਜਣੀ ਆ, ਲੈਵਲ ਹੋਇਆ ਹੋਵੇ, ਉੱਚਾ ਨੀਵਾਂ ਨਾ ਹੋਵੇ, ਪਾਣੀ ਦਾ ਚੰਗਾ ਪ੍ਰਬੰਧ ਹੋਵੇ, ਜਿਹੜੀ ਉਹਦੇ ਚਾਰ ਚੁਫੇਰੇ ਤੁਸੀਂ ਵੱਟ ਪਾਉਣੀ, ਥੋੜ੍ਹੀ ਮੋਟੀ ਪਾਓ ਵੀ ਚੰਗੇ ਤਰੀਕੇ ਦੇ ਨਾਲ ਤੁਸੀਂ ਉੱਤੇ ਤੁਰ ਸਕੋ। ਹੁਣ ਤੁਸੀਂ ਪਨੀਰੀ ਵਾਲੇ ਮਸਲੇ ਦੇ ਵਿੱਚ ਵੀ ਖਾਦ ਕਿੰਨੀ ਪਾਉਣੀ ਆ, ਆਪਾਂ DAP ਪਾਉਣੀ ਆ, ਪੋਟਾਸ਼ ਪਾਉਣੀ ਆ, ਵੱਖ-ਵੱਖ ਏਰੀਆ ਦੇ ਵੱਖ-ਵੱਖ ਟ੍ਰੈਂਡ ਆ। ਕਈਆਂ ਏਰੀਆ ਦੇ ਵਿੱਚ ਲੋਕ ਕਨਾਲ ਕਨਾਲ 'ਚ ਬੋਰੀ ਵੀ DAP ਦੀ ਸੁੱਟ ਦਿੰਦੇ ਆ। ਪਰ ਕਿਸਾਨ ਦੋਸਤੋ, ਜੇ ਤੁਹਾਨੂੰ DAP ਮਿਲੇ ਤੇ ਤੁਸੀਂ 1.5 ਕਿਲੋ ਪਰ ਮਰਲੇ ਦੀ ਪਾ ਸਕਦੇ ਜੇ। ਜੇ ਤੁਹਾਨੂੰ NPK ਮਿਲੇ ਤੇ ਉਹ ਵੀ 1.5 ਤੋਂ 1.75 ਕਿਲੋ ਪਰ ਮਰਲੇ ਦੀ ਤੁਸੀਂ NPK ਖਾਦ ਵੀ ਖੇਤ ਦੇ ਵਿੱਚ ਪਨੀਰੀ ਲਈ ਪਾ ਸਕਦੇ ਜੇ। ਕਿਸੇ ਚੰਗੀ ਕਿਸਮ ਦੀ ਜ਼ਿੰਕ, ਜਿਹਦੇ ਵਿੱਚ ਟੈਕਨੋਜ਼ੈਡ, ਜ਼ਿੰਦਾ ਜ਼ਿੰਕ ਵਗੈਰਾ, ਤੁਸੀਂ ਸੋਇਲ ਇੰਪਲੀਮੈਂਟ ਦੇ ਵਿੱਚ ਵੀ ਛੱਟਾ ਮਾਰ ਸਕਦੇ ਜੇ ਜ਼ਿੰਕ ਦਾ, ਕਿਉਂਕਿ ਜ਼ਿੰਕ ਵੀ ਬੜਾ ਮਹੱਤਵਪੂਰਨ ਤੱਤ ਆ, ਉਹਦੇ ਵਿੱਚ ਥੋੜ੍ਹਾ ਸਲਫਰ ਵੀ ਹੈ। ਬੀਜ ਭੇਣ ਵੇਲੇ ਵੀ ਤੁਸੀਂ ਜਿਹੜੇ ਮੈਂ ਤੁਹਾਨੂੰ ਕੰਬੀਨੇਸ਼ਨ ਦੱਸੇ ਆ ਵੀ ਕਾਰਬੋਡਿਜ਼ਮ ਲਿਕੁਇਡ, ਥਾਇਓ FS ਤੇ ਸਟੈਪਰੋਸਾਈਕਲਿਨ ਦਾ ਟੀਕਾ, ਤੁਸੀਂ ਜੇ ਉਹਦੇ ਨਾਲ ਕੋਈ PGR, ਜਿਹਦੇ ਵਿੱਚੋਂ ਸਮਰਾਟ ਪਲੱਸ ਲਾ ਲਓ, ਸਾਗਾਰਿਕਾ ਲਾ ਲਓ, ਪ੍ਰੀਵਿਡ ਲਾ ਲਓ ਜਾਂ ਫਲੇਮਬਰਗ ਲਾ ਲਓ, ਬਾਇਓਜ਼ੈਮ ਲਾ ਲਓ, ਬਾਇਓਵੀਟਾ ਲਾ ਲਓ, 1.5 ਕੁ ml ਤੁਸੀਂ, ਜੇ ਤੁਹਾਡੀ ਪਹਿਲਾਂ ਨਹੀਂ ਵੀ ਪ੍ਰੈਕਟਿਸ ਹੈਗੀ ਨਾ, ਤੇ ਇਹਨਾਂ ਦਵਾਈਆਂ ਦੇ ਨਾਲ 1.5 ml ਪਰ kg ਦਾ ਤੁਸੀਂ ਪਾਣੀ ਦੇ ਵਿੱਚ ਘੋਲ ਕੇ ਜਦੋਂ ਬੀਜ ਨੂੰ ਭੇਣਾ ਨਾ, ਉਦੋਂ ਲਾ ਕੇ ਦੇਖ ਲਿਓ, ਡੈਫੀਨੇਟਲੀ ਤੁਹਾਨੂੰ 100% ਬਿਲਕੁਲ ਇਹ ਚੀਜ਼ਾਂ ਨਜ਼ਰ ਆਉਣਗੀਆਂ ਵੀ ਜਿਹੜੇ ਬੀਜ ਸੋਧ ਦੇ ਵਿੱਚ ਅਸੀਂ ਕੋਈ ਨਾ ਕੋਈ ਚੰਗਾ PGR ਨਾਲ ਲਾਇਆ ਹੈ, ਉੱਥੇ ਸਾਡੇ ਸੀਡ ਦੀ ਜਰਮੀਨੇਸ਼ਨ ਦੂਸਰੇ ਪਾਸੇ ਨਾਲੋਂ ਛੇਤੀ ਤੇ ਚੰਗੀ ਹੋਈ ਆ। ਬੀਜ ਖੇਤ ਦੇ ਵਿੱਚ ਜੰਮਿਆ ਵੀ ਵਧੀਆ ਤਰੀਕੇ ਨਾਲ ਤੇ ਗਰੋ ਵੀ ਅਰਲੀ ਸਟੇਜ ਦੇ ਵਿੱਚ ਵਧੀਆ ਕੀਤਾ। ਸੋ ਕਿਸਾਨ ਦੋਸਤੋ, ਕੋਈ ਵੀ ਤੁਹਾਡਾ ਝੋਨੇ ਦੀ ਪਨੀਰੀ ਸੰਬੰਧੀ, ਖੇਤ ਦੀ ਤਿਆਰੀ ਸੰਬੰਧੀ, ਝੋਨੇ ਦੀ ਲਵਾਈ ਸੰਬੰਧੀ, ਝੋਨੇ ਦੀ ਕਿਸੇ ਬਿਮਾਰੀ ਸੰਬੰਧੀ, ਝੋਨੇ ਦੇ ਕਿਸੇ ਬੀਜ ਸੰਬੰਧੀ ਕੋਈ ਇਨਕੁਆਇਰੀ ਹੋਵੇ, ਮੇਰਾ ਨੰਬਰ 9216099188 ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਲਿਓ। ਜਿੰਨੀ ਗੁਰੂ ਨਾਨਕ ਸਾਹਿਬ ਨੇ ਬੁੱਧ ਦਿੱਤੀ ਹੈ, ਉਸ ਬੁੱਧ ਦੇ ਅਨੁਸਾਰ ਤੁਹਾਡੇ ਖੇਤੀ ਦੇ ਮਸਲਿਆਂ ਦਾ ਯੋਗ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।